ਕਿੰਨਾ ਰਿਮਾਂਡ ਮਿਲਿਆ, ਕੀ ਗੱਲ ਹੋਈ ਸਰ ਅੰਦਰ ਜੀ?
ਵਰਿੰਦਰ ਸਿੰਘ ਫੌਜੀ ਨੂੰ ਜੀ ਅੱਜ ਇੱਕ ਤਰੀਕ ਤੱਕ ਦਾ ਰਿਮਾਂਡ ਮਿਲਿਆ ਜੀ, ਤੇ ਜਿਹੜੀ ਇਹਨਾਂ ਨੇ ਗਰਾਊਂਡ ਸੀ ਹੈ ਕਿ ਤਿੰਨ ਸੌ ਪੰਦਰਾਂ ਬੋਰ ਦੀ ਰਿਫਲ ਹੈ ਜੀ, ਇਹ ਗਨਮੈਨ ਸੀਗਾ ਤੇ ਇਹ ਉੱਥੇ ਪ੍ਰੈਜ਼ੈਂਟ ਸੀਗਾ। ਆਪਾਂ ਕਹਿ ਰਹੇ ਹਾਂ ਕਿ ਜਿਹੜੀ ਗਨ ਸੀਗੀ ਉਹ ਇੱਕ ਤੇ ਲਾਇਸੈਂਸ ਸੀਗੀ, ਉੱਥੇ ਕੋਈ ਗਨ ਸ਼ਾਟ ਨਹੀਂ ਹੋਇਆ ਤੇ ਇਸ ਕਰਕੇ ਦਾ ਰਿਮਾਂਡ ਮਿਲਿਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹਨੂੰ ਇੱਕ ਤਰੀਕ ਤੱਕ ਦਾ ਰਿਮਾਂਡ।
ਅੱਜ ਕਿਹੜੇ ਵਿਅਕਤੀ ਨੂੰ ਪੇਸ਼ ਕੀਤਾ ਗਿਆ ਤੇ ਕਿੰਨਾ ਰਿਮਾਂਡ ਮਿਲਿਆ ਜੀ?
ਅੱਜ ਜੀ ਅ, ਮੁਕੱਦਮਾ ਨੰਬਰ ਉਨਤਾਲੀ ਦੋ ਹਜ਼ਾਰ ਤੇਈ ਦਾ, ਜਿਹੜਾ ਥਾਣੇ ਅਜਨਾਲੇ ਤੇ ਅ, ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਵੱਲੋਂ ਅਟੈਕ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਵਰਿੰਦਰ ਸਿੰਘ ਫੌਜੀ ਵਾਸੀ ਜੌੜ ਸਿੰਘ ਵਾਲਾ, ਐਨਐਸਏ ਦੇ ਵਿੱਚ ਜਿਹਦਾ ਖਤਮ ਹੋਇਆ ਸੀ, ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੋਂ ਅਸੀਂ ਸੱਤ ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ।
ਸੰਦੀਪ ਜੀਤ,
ਮਾਨਯੋਗ ਅਦਾਲਤ ਨੇ ਸਾਨੂੰ ਪੰਜ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ। ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ।
ਐਨਐਸਏ ਕਦੋਂ ਖਤਮ ਹੋਇਆ ਸੀ ਇਹਦਾ?
ਇਹਦਾ ਜੀ ਕੱਲ ਛੱਬੀ ਤਰੀਕ ਨੂੰ ਖਤਮ ਹੋਇਆ ਜੀ, ਅੱਜ ਸਤਾਈ ਨੂੰ ਅਸੀਂ ਇਹਨੂੰ ਪੇਸ਼ ਕਰਤਾ।
ਸਰ, ਕੀ ਦਲੀਲਾਂ ਪੁਲਿਸ ਵੱਲੋਂ ਦਿੱਤੀਆਂ ਗਈਆਂ ਸੀ? ਕਿਸ ਬਿਹਾਫ ਤੇ ਰਿਮਾਂਡ ਜਿਹੜਾ ਇਸ ਦਾ ਮੰਗਿਆ ਗਿਆ?
ਹਮ, ਇਹ ਜੀ ਅਹ, ਉਹ ਜਿਹੜੀ ਭੀੜ ਨੇ ਹਮਲਾ ਕੀਤਾ ਸੀ, ਭੀੜ ਦੇ ਵਿੱਚ ਇਹ ਸ਼ਾਮਲ ਸੀਗਾ। ਅੰਮ੍ਰਿਤਪਾਲ ਸਿੰਘ ਦਾ ਇਹਦਾ ਪਰਸਨਲ ਗਨਮੈਨ ਸੀਗਾ, ਇਹਦੇ ਕੋਲ ਵੈਪਨ ਸੀਗੇ। ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ, ਅਸੀਂ ਅੱਗੇ ਵੀ ਕਰਨਾ ਹੈ ਜੀ। ਕਿਉਂਕਿ ਹਾਂਜੀ, ਇਹਨੇ ਫੌਜ 'ਚ ਨੌਕਰੀ ਕੀਤੀ ਹੈ ਜੀ ਪੰਜ ਛੇ ਸਾਲ, ਉਸ ਤੋਂ ਬਾਅਦ 'ਚ ਫੌਜ ਦੀ ਨੌਕਰੀ ਛੱਡ ਆਇਆ ਜੀ।
ਸਰ, ਫੌਜ ਚ ਰਿਹਾ ਇਹ ਉਸ ਤੋਂ ਬਾਅਦ? ਠੀਕ ਹੈ।
ਇੱਕ ਅਪ੍ਰੈਲ ਨੂੰ ਦੁਬਾਰਾ ਪੇਸ਼ ਕਰਾਂਗੇ। ਧੰਨਵਾਦ।